ਸੱਚ ਤੇ ਕਿੰਨੇ ਕੁ ਝੂਠ। ਭਾਜੀ, ਕੀ ਨਾਂ ਜੀ ਆਪਣਾ?
ਸਤਿ ਸ੍ਰੀ ਅਕਾਲ ਭਾਜੀ, ਆਪਣਾ ਨਾਮ ਭਾਜੀ ਲਵਜੀਤ ਸਿੰਘ।
ਲਵਜੀਤ। ਲਵਜੀਤ ਜੀ, ਤੁਹਾਨੂੰ ਤੁਹਾਡੇ ਤੇ ਜਿਹੜੇ ਐਲੀਗੇਸ਼ਨ ਤੁਹਾਡੇ ਤੇ ਪਲੱਸ ਮਾਨਯੋਗ ਲੰਬੜਦਾਰ ਧਰ ਸਿੰਘ ਤੇ ਔਰ ਤੁਹਾਡੀਆਂ ਕੁਝ ਔਰਤਾਂ ਦੇ ਬੜੇ ਜਿਹੜੇ ਐਲੀਗੇਸ਼ਨ ਲੱਗੇ ਸੀ ਗੰਭੀਰ, ਉਹ ਤੁਹਾਡੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇ ਦਈਏ ਕਿ ਜੀ ਤਾਂ ਤੁਸੀਂ ਕੋਈ ਕੇਸ ਚੱਲ ਰਿਹਾ ਹਜੇ ਵੀ ਤੁਹਾਡਾ ਕੋਰਟ ਦੇ ਵਿੱਚ, ਤੁਸੀਂ ਉਹ ਵੀ ਕੋਰਟ ਦੀ ਉਲੰਘਣਾ ਕਰਦਿਆਂ ਹੋਇਆਂ ਕੰਧਾਂ ਕਰਨ ਦੀ ਕੋਸ਼ਿਸ਼ ਕੀਤੀ ਔਰ ਤੁਸੀਂ ਮਾਰ ਕਟਾਈ ਪੂਰੀ ਪ੍ਰੋਪਰ ਤਰੀਕੇ ਨਾਲ ਸੋਚ ਸਮਝ ਕੇ ਉਹਨਾਂ ਦੀ ਕੀਤੀ ਗਈ ਤੇ ਕੁਝ ਪੈਂਤੀ ਤੋਂ ਬੰਦੇ ਤੁਹਾਡੇ ਅਣਪਛਾਤੇ ਸੀ।
ਹਾਂਜੀ ਹਾਂਜੀ ਭਾਜੀ। ਅੱਛਾ ਜੀ, ਅੱਛਾ ਚਲੋ ਭਾਜੀ, ਇਹ ਤੇ ਕਹਿਣ ਦੀਆਂ ਗੱਲਾਂ ਵਾ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ?
ਅੱਛਾ ਭਾਜੀ, ਆਹ ਥਾਂ ਵਾ ਸੁਖਵਿੰਦਰ ਸਿੰਘ ਦਾ, ਜਿਸ ਦਾ ਕੋਰਟ ਕੇਸ ਚੱਲਦਾ ਵਾ, ਜੋ ਮੇਰੇ ਚਾਚਾ ਜੀ ਆ ਉਹਨਾਂ ਨਾਲ।
ਹਾਂਜੀ ਬਾਈ।
ਇਹਨਾਂ ਨੇ ਕੋਰਟ ਕੇਸ ਕਰਕੇ ਕਿਹਾ ਵੀ ਸਾਡਾ ਟੋਇਆ ਵਾ ਉਹ ਹੋਲਡ ਹੋਇਆ ਵਾ, ਉੱਥੇ ਕੋਈ ਕੰਧ ਨਹੀਂ ਆ। ਵੇਖੋ ਤਾਜੀ ਹੋਈ, ਪਹਿਲੀਆਂ ਹੀ ਕੰਧਾਂ ਜਿਹੜੀਆਂ ਹੋਈਆਂ ਵਾ ਹੋਈਆਂ ਵਾ, ਠੀਕ ਹੈ ਜੀ।
ਅੱਛਾ ਜੀ।
ਉਸ ਤੋਂ ਬਾਅਦ ਇੱਧਰ ਆ ਦੇਖੋ ਜੀ, ਮੇਰਾ ਮਗਰ ਟੋਇਆ ਉਹ ਟੋਕਾ ਲੱਗਾ ਵਾ, ਤੁਸੀਂ ਦਿਖਾ ਸਕਦੇ ਦੂਰ ਤੱਕ ਆ ਪੱਠੇ ਬੀਜੇ ਪਏ ਆ ਵੀ ਘੱਟ ਤੋਂ ਘੱਟ ਤਿੰਨ ਸੌ ਟਰਾਲੀ ਮਿੱਟੀ ਦੀ ਪਹਿਲਾਂ ਪਈ, ਪੁਰਾਣੀ ਪੰਜਾਹ ਸੱਠ ਸਾਲ ਤੋਂ ਸਾਡਾ ਵਾ। ਇੱਥੇ ਮੈਂ ਕੰਧ ਕਰਨ ਲੱਗਾ ਹਾਂ ਤੇ ਇਹ ਆ ਕੇ ਮੇਰੀਆਂ ਵੀ ਕੰਧਾਂ ਢਾਉਣ ਲੱਗ ਪਏ। ਹੁਣ ਇੱਕ ਟੋਇਆ ਜੇ ਇਹਨਾਂ ਉਧਰ ਕਹਿੰਦੇ ਆ ਸਾਡਾ ਟੋਇਆ ਵਾ, ਉਧਰ ਸਟੇ ਲਿਆ ਵਾ ਕੋਰਟ ਦਾ ਵਿੱਚ, ਤੇ ਫਿਰ ਇੱਧਰ ਕਿੱਦਾਂ ਇਹਨਾਂ ਦਾ ਟੋਇਆ ਆ ਗਿਆ? ਜੇ ਇਹਨਾਂ ਨੂੰ ਕਿਹਾ ਵੀ ਤੁਸੀਂ ਨਿਸ਼ਾਨਦੇਹੀ ਲੈ ਲਓ, ਨਿਸ਼ਾਨਦੇਹੀ ਨਹੀਂ ਲੈਂਦੇ। ਡੇਢ ਦੋ ਸਾਲ ਤੋਂ ਤੇ ਉਹਨਾਂ ਨਾਲ ਰਟਾ ਪਿਆ ਮੇਰੇ ਚਾਚੇ ਹੋਣਾ ਨਾਲ ਇਹਨਾਂ ਦਾ, ਤੇ ਉਹਦੀ ਵੀ ਨਿਸ਼ਾਨਦੇਹੀ ਨਹੀਂ ਲਈ ਇਹਨਾਂ, ਤੇ ਹੁਣ ਇੱਧਰ ਆ ਗਏ ਆ। ਅੱਛਾ ਬਾਕੀ ਗੱਲ ਇਹ ਕਹਿੰਦੇ ਆ ਵੀ ਧਰਮ ਸੋਹ ਦੀ, ਧਰਮ ਸੋਹ ਹੋਣਾ ਨੇ ਥਾਂ ਲਿਆ, ਵੇਖੋ ਜੀ ਨਾਲ ਹੀ ਮੇਰੇ ਲੱਗਦਾ ਇੱਧਰ ਮੁੱਲ, ਇਹ ਵੀ ਬਹੁਤ ਪੁਰਾਣਾ, ਇੱਥੇ ਡੇਢ ਦੋ ਸੌ ਟਰਾਲੀ ਮਿੱਟੀ ਦੀ ਪਈ, ਪੁਰਾਣੀਆਂ ਕੰਧਾਂ ਹੋਈਆਂ। ਆਓ ਮਗਰ ਦਿਖਾਇਓ ਭਾਜੀ, ਟੋਕਾ ਲੱਗਾ ਵਾ ਸਭ ਕੁਛ, ਔਰ ਟੋਕਾ ਲੱਗਾ ਆਪਣਾ, ਸਾਰੀ ਹਵੇਲੀ ਆ ਵਲੀ ਪਈ, ਠੀਕ ਆ। ਇਹਨਾਂ ਗਾੜੀ ਹੱਥ ਜੋੜਦੇ ਰਹੇ ਆ ਵੀ ਆਹ ਕੋਲ ਥਾਣਾ ਵਾ ਭੈਣ ਜੀ, ਅਸੀਂ ਕੰਧ ਕਰਨ ਡਏ ਆ ਤੇ ਤੁਸੀਂ ਇੱਦਾਂ ਕਰੋ ਥਾਣੇ ਵਾਲਿਆਂ ਨੂੰ ਸੱਦ ਲੈਂਦੇ ਆਪਾਂ, ਜੇ ਅਸੀਂ ਗਲਤ ਆ ਤੇ ਅਸੀਂ ਤੁਸੀਂ ਨਿਸ਼ਾਨਦੇਹੀ ਲੈ ਆਇਓ, ਕੋਈ ਗੱਲ ਨਹੀਂ ਗੀ, ਤੇ ਆਪਾਂ ਨਿਸ਼ਾਨਦੇਹੀ ਕਰਵਾ ਕੇ ਤੇ ਖਤਮ ਕਰ ਲਾਂਗੇ। ਇਹ ਭਾਜੀ ਅਸਲ 'ਚ ਕੰਧ ਕਰਨ ਦਾ ਮਕਸਦ ਇਹ ਹੀ ਆਹ ਵੇਖੋ ਕੂੜਾ ਇੱਧਰ ਤੁਹਾਨੂੰ ਦਿਖਾਉਣਾ ਹੈ, ਆਹ ਕੂੜਾ ਦੇਖਿਓ, ਇਹ ਰੋਜ਼ ਹੀ ਆਉਂਦਾ ਸੀ, ਕੋਈ ਨਾ ਕੋਈ ਕੂੜਾ ਇੱਥੇ ਸੁੱਟ ਜਾਂਦਾ ਸੀ ਮੇਰੀ ਹਵੇਲੀ ਦੇ ਵਿੱਚ।
ਕੌਣ ਸੁੱਟਦੇ ਸੀ? ਕੌਣ ਸੁੱਟਦੇ?
ਇਹ ਭਾਜੀ ਇਹੋ ਹੀ ਸੁੱਟ ਜਾਂਦੇ ਸੀ ਸ਼ਰਾਰਤ ਨਾਲ। ਤੇ ਮੈਂ ਹਾਂਜੀ ਭਾਜੀ ਵੇਖਿਆ, ਮਨਾ ਕੀਤਾ, ਇਹ ਫਿਰ ਵੀ ਨਹੀਂ, ਕਿਉਂਕਿ ਇਹਨਾਂ ਦਾ ਕੋਰਟ ਕੇਸ ਤੇ ਚੱਲਦਾ ਉਹ ਪਰਲੇ ਥਾਂ ਦਾ, ਉਹ ਦੇਖੋ ਆਪਾਂ ਦਿਖਾ ਕੇ ਆਏ ਆ।
ਨਹੀਂ, ਤੁਸੀਂ ਕਦੀ ਵੇਖਿਆ ਉਹਨਾਂ ਨੂੰ ਸੁੱਟਦਿਆਂ? ਮਨਾ ਕੀਤਾ? ਹੂੰ। ਨਹੀਂ ਵਾਕਈ ਮੈਂ ਮੈਂ ਵੀਰ ਜੀ ਇੱਕ ਬੇਨਤੀ ਕਰਨੀ ਚਾਹੂੰਗਾ ਕਿ ਗੱਲ ਸਾਫ਼ ਸੁਥਰੀ ਕਰਿਓ, ਵਾਕਈ ਤੁਸੀਂ ਵੇਖਿਆ ਉਹਨਾਂ ਨੂੰ ਕੂੜਾ ਸੁੱਟਦਿਆਂ?
ਹਾਂਜੀ ਹਾਂਜੀ ਵੇਖਿਆ ਜੀ, ਮਨਾ ਵੀ ਕੀਤਾ ਭਾਜੀ।
ਫਿਰ ਜੇ ਤੁਸੀਂ ਵੇਖਿਆ ਤਾਂ ਉਹਨਾਂ ਮਨਾ ਵੀ ਕੀਤਾ ਹੋਊਗਾ, ਅੱਗੋਂ ਉਹਨਾਂ ਨੇ ਕੀ ਕਿਹਾ?
ਉਹ ਆਂਦੇ ਵੀ ਇਹ ਸਾਡਾ ਥਾਂ ਵਾ, ਅਸੀਂ ਕਿਹਾ ਵੀ ਜੇ ਤੁਹਾਡਾ ਥਾਂ ਇੱਧਰ ਆ ਤੇ ਉਧਰ ਕੋਰਟ ਕੇਸ ਕਿਹੜੀ ਗੱਲੋਂ ਹੋਲਡ ਕੀਤਾ ਪਰਲੇ ਬੰਨੇ ਚਾਚੇ ਹੋਣਾ ਨਾਲ।
ਅੱਛਾ, ਉਹ ਨਾਲ ਦਾ ਥਾਂ ਜਿਹੜਾ ਆਹ ਵਾਲਾ ਉਧਰ ਵਾਲਾ।
ਉਹ ਪਰਲਾ ਥਾਂ ਜਿਹੜਾ ਪਰਲੇ ਬੰਨੇ ਹੋਲਡ ਆ, ਇੱਧਰ ਦੇਖੋ, ਹਾਂ ਉਧਰ ਪਰਲੇ ਬੰਨੇ ਵਾਲਾ, ਉਹ ਕਿਹੜੀ ਗੱਲੋਂ ਹੋਲਡ ਕੀਤਾ ਵਾ?
ਅੱਛਾ, ਤੁਹਾਡੀ ਆ ਕੰਧ ਇੱਥੋਂ ਤੱਕ ਆ
ਅਸੀਂ ਕਿਹਾ ਵੀ ਨਿਸ਼ਾਨਦੇਹੀ, ਹਾਂਜੀ, ਸਾਡੀ ਉੱਥੋਂ ਲੈ ਕੇ ਇੱਥੋਂ ਤੱਕ ਥਾਂ ਵਾ ਤੇ ਇੱਧਰ ਆ ਲੰਬੜਦਾਰ ਧਰਮ ਸੋਹ ਦਾ ਥਾਂ ਵਾ।
ਤੇ ਆਹ ਫਿਰ ਜਿਹੜੀ ਆਹ ਨੀਂਹ ਪੁੱਟੀ ਇੱਧਰ, ਆਹ ਜਿਹੜਾ ਥਾਂ ਪੁੱਟਿਆ ਨੀਂਹ ਆ, ਇਹ ਇਹ ਕਿਹਨੇ ਪੁੱਟੀਆਂ ਤੇ ਕਿਉਂ ਪੁੱਟੀਆਂ?
ਹਾਂਜੀ, ਇਹ ਭਾਜੀ ਲੰਬੜਦਾਰ ਧਰਮ ਸੋਹ ਦਾ ਥਾਂ ਵਾ, ਉਹਨਾਂ ਵੀ ਕੰਧ ਕਰਨੀ ਇਸੇ ਕਰਕੇ ਵੀ ਇਹ ਜਦੋਂ ਮਰਜ਼ੀ ਸੁੱਟੀ ਜਾਂਦੇ, ਉਹਨਾਂ ਦੇ ਮੁੱਲ ਲਿਆ ਵਾ।
ਆਹ ਇੱਟ ਉਹਨਾਂ ਕਰਕੇ ਸਟਾਈ ਆ।
ਹਾਂ, ਇਹ ਢੋਣਾ ਆਹ ਦੇਖੋ ਭਾਜੀ, ਆਹ ਕੰਧ ਜਿਹੜੀ ਆ ਨਾ ਘੱਟੋ ਘੱਟ ਦਸ ਦਸ ਫੁੱਟ ਡੂੰਘੀ ਆ। ਇੱਥੇ ਦਸ ਦਸ ਫੁੱਟ ਮਿੱਟੀ ਪਈ ਆ ਡੂੰਘੀ ਜਾ ਕੇ, ਤਿੰਨ ਤਿੰਨ ਸੌ ਟਰਾਲੀ ਮਿੱਟੀ ਦੀ ਪਈ ਆ ਅੱਜ ਤੋਂ ਘੱਟੋ ਘੱਟ ਵੀ ਚਾਰ ਪੰਜ ਸਾਲ ਪਹਿਲਾਂ। ਹੈਂ, ਉਦੋਂ ਇਹ ਕਿੱਥੇ ਸੀ? ਜੇ ਇਹਨਾਂ ਦੇ ਕੋਈ ਗੱਲ ਹੀ, ਸਾਡੀ ਬੰਬੀ ਮੋਟਰ ਇਹਨਾਂ ਦੀ ਸਾਂਝੀ ਆ ਨਾਲੋਂ ਨਾਲ, ਤੇ ਉੱਥੋਂ ਹੀ ਅਸੀਂ ਬੰਬੀ ਤੋਂ ਮਿੱਟੀ ਲਿਆ ਕੇ ਤੇ ਪਾਈ ਆ ਇੱਥੇ।
ਠੀਕ ਹੈ। ਅੱਛਾ ਜੀ।
ਹੈਂ, ਉਦੋਂ ਤੇ ਕੋਈ ਗੱਲਬਾਤ ਨਹੀਂ।
ਚਲੋ ਮੈਂ ਮੇਨ ਮੇਨ ਮੁੱਦੇ ਤੇ ਆਪਾਂ ਆਉਂਦੇ ਆ ਕਿ ਤੁਸੀਂ ਕਹਿਣ ਦਾ ਭਾਵ ਤੁਹਾਡਾ ਕਿ ਕੇਸ ਉੱਧਰ ਚੱਲਣ ਡਿਆ ਉਹਨਾਂ ਦਾ ਵੱਖਰੇ ਥਾਂ ਤੋਂ।
ਹਾਂ, ਕੇਸ ਉਹਨਾਂ ਨਾਲ ਚੱਲਦਾ ਵਾ ਤੇ ਇੱਧਰ ਜਾਣ ਬੁੱਝ ਕੇ ਸਾਡੇ ਨਾਲ ਲੜਾਈ ਲਈ ਜਾਂਦੀ ਆ। ਤੇ
ਚਲੋ ਮੈਨੂੰ ਇਹ ਦੱਸੋ ਵੀਰ ਜੀ, ਚਲੋ ਮੈਂ ਠੀਕ ਹੈ ਲੜਾਈ ਹੋਈ ਆ, ਇਹ ਤੁਹਾਨੂੰ ਵੀ ਪਤਾ, ਤੇ ਵੀਰ ਜੀ ਤੁਸੀਂ ਮਤਲਬ ਫਿਰ ਘੱਟੋ ਘੱਟ ਤੀਹ ਪੈਂਤੀ ਜਣੇ ਸੀਗੇ ਉੱਦਾਂ।
ਭਾਜੀ ਅਸੀਂ ਸਾਡੇ ਪਰਿਵਾਰ ਦੇ ਪੰਜ ਸੱਤ ਜੀ ਹਾਂ ਅਸੀਂ, ਠੀਕ ਆ। ਉਹ 'ਚ ਮੇਰੀ ਵਾਈਫ ਦਾ ਆਪਰੇਸ਼ਨ ਹੋਇਆ, ਪੂਰਾ ਢਿੱਡ ਪਾਟਾ, ਜਿਹਦਾ ਇਹਨਾਂ ਕਿਹਾ ਵੀ ਲੱਭੀ ਦੀ ਘਰ ਦੀ ਨੇ ਬਹੁਤ ਜ਼ਿਆਦਾ ਕੁੱਟਿਆ ਉਹਨੂੰ, ਉਹ ਤੁਹਾਨੂੰ ਘਰੇ ਜਾ ਕੇ ਦਿਖਾ ਦੇਣਾ, ਉਹਦੇ ਕੋਲ ਤੇ ਬਿਸਤਰੇ ਤੋਂ ਉੱਠਿਆ ਨਹੀਂ ਜਾਂਦਾ, ਕੁੱਟਣ ਦੀ ਗੱਲ ਤੇ ਦੂਰ ਆ, ਜਿਹਦੇ ਕੋਲ ਮੰਜੇ ਤੋਂ ਨਹੀਂ ਉੱਠਿਆ ਜਾਂਦਾ।
ਅੱਛਾ ਜੀ। ਤੇ ਫਿਰ ਧਰਮ ਸਿੰਘ ਜੀ, ਮਾਣਯੋਗ ਧਰਮ ਧਰਮ ਸਿੰਘ ਲੰਬੜਦਾਰ ਨੇ ਕਿਹਾ ਵੀ ਭਾਜੀ ਫੜ ਲਓ ਇਹਨਾਂ ਨੂੰ, ਮੈਂ ਸਾਂਭ ਲੂੰਗਾ।
ਨਹੀਂ ਨਹੀਂ ਭਾਜੀ, ਉਹਦੇ ਵਿਚਾਰੇ ਇੰਨੇ ਬਜ਼ੁਰਗ ਆ, ਉਹਨਾਂ ਨੇ ਕੀ ਕਹਿਣਾ ਵਾ, ਉਹਦਾ ਤੇ ਥਾਂ ਹੀ ਇੱਧਰ ਆ, ਉਹਦੇ ਕੰਧ ਦਾ ਰੌਲਾ ਹੀ ਨਹੀਂ ਉਹਦਾ ਨਾਲ ਕੋਈ, ਵੀ ਇਹ ਤੇ ਥਾਂ ਹੀ ਮੇਰਾ ਸੀ।
ਅੱਛਾ ਜੀ, ਠੀਕ ਠੀਕ ਹੈ, ਠੀਕ ਹੈ ਜੀ।
ਉਹਨਾਂ ਨੇ ਇਹ ਥਾਂ 'ਚ ਵਿਚਾਰਿਆਂ ਨੇ ਕੀ ਕਿਸੇ ਨੂੰ ਕਹਿਣਾ ਵਾ। ਤੇ ਮੈਂ ਇਹਨਾਂ ਗਾੜੀ ਹੱਥ ਜੋੜਦਾ ਰਿਹਾ ਵੀ ਭੈਣ ਜੀ ਤੁਹਾਨੂੰ ਵੀਡੀਓ ਭਾਜੀ ਸਾਡੇ ਕੋਲ ਪ੍ਰੂਫ ਪਏ ਆ ਪੱਕੇ, ਉਹ ਸਾਰੀ ਵਿਖਾ ਦਿੰਦੇ ਆ,
ਤੇ ਭਾਜੀ ਫਿਰ ਜਿਹੜੀਆਂ ਇਹ ਵੀਡੀਓ ਭਾਜੀ ਵਿਖਾਓ, ਇਹ ਕਹਿਣ 'ਚ ਤੇ ਵਿਖਾਉਣ 'ਚ ਦੋ ਗੱਲਾਂ ਹੁੰਦੀਆਂ, ਜੇ ਤੁਹਾਡੇ ਕੋਲ ਹੈਗੀਆਂ ਤਾਂ ਮੈਨੂੰ ਚਾਹੀਦੀਆਂ।
ਸਾਡੇ ਕੋਲ ਹੈਗੀਆਂ, ਅਸੀਂ ਤੁਹਾਨੂੰ ਪ੍ਰੋਪਰ ਦੇ ਦਿੰਦੇ ਆ ਭਾਜੀ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ।
ਉਹਦੇ ਵਿੱਚ ਇਹ ਬੇਸਬਾਲ ਲੈ ਕੇ ਆਇਆ ਪਹਿਲਾਂ ਮੁੰਡਾ, ਪਹਿਲਾਂ ਤੇ ਵੈਸੇ ਮੋਟਰਸਾਈਕਲ ਤੇ ਆਏ ਆ, ਆਂਦੇ ਅਸੀਂ ਆਉਣੇ ਆ ਤਗੜੇ ਹੋ ਜਾਓ, ਇੱਦਾਂ ਕਹਿ ਕੇ ਗਏ ਆ। ਬਾਅਦ 'ਚ ਆਏ ਆ, ਠੀਕ ਆ, ਬਾਅਦ 'ਚ ਇਹਨਾਂ ਜਨਾਨੀਆਂ ਲੈ ਕੇ ਆਏ ਤੇ ਕੰਧਾਂ ਢਾਉਣ ਲੱਗ ਪਏ ਨੇ। ਅਸੀਂ ਜਨਾਨੀਆਂ ਗਾੜੀ ਹੱਥ ਹੀ ਜੋੜਦੇ ਰਹੇ ਹਾਂ ਵੀ ਭੈਣਾ ਕੋਈ ਗੱਲ ਨਹੀਂ, ਤੁਸੀਂ ਬਹਿ ਕੇ ਗੱਲ ਕਰ ਲਓ, ਜੇ ਤੁਹਾਡਾ ਥਾਂ ਥਾਂ ਆਉਂਦਾ ਵਾ ਤੇ ਤੁਹਾਨੂੰ ਟਾਈਮ ਦਿੱਤਾ ਗਿਆ ਸੀ, ਇੰਨੇ ਚਿਰ ਦਾ ਹੋ ਗਿਆ, ਤੁਸੀਂ ਨਿਸ਼ਾਨਦੇਹੀ ਲੈਂਦੇ ਕਿਉਂ ਨਹੀਂ ਗੇ? ਵੀ ਥਾਣੇ ਵੀ ਇੰਨਾ ਹੋਇਆ ਸੀ, ਹੁਣ ਮੇਰੇ ਥਾਂ 'ਚ ਤੁਸੀਂ ਕੂੜਾ ਸੁੱਟੀ ਜਾਓਗੇ ਸਾਰਾ, ਮੈਂ ਪੱਠੇ ਤੱਥਾ ਬੀਜਿਆ ਵਾ, ਵਿੱਚ ਆ ਕੇ ਕੂੜਾ ਸੁੱਟੀ ਜਾਓਗੇ, ਮੈਂ ਤੇ ਕੰਧ ਕਰਨੀ ਕਰਨੀ ਆ ਨਾ।
ਪਰ ਭਾਜੀ ਜੇ ਨਿਸ਼ਾਨਦੇਹੀ ਉਹਨਾਂ ਨੇ ਕਰਾਉਣੀ ਆ ਤੇ ਭਾਜੀ ਵੇਖੋ ਨਾ, ਤੇ ਫਿਰ ਇਕੱਲਾ ਉਹਨਾਂ ਨੂੰ ਲੋੜ ਨਹੀਂ, ਲੋੜ ਤਾਂ ਤੁਹਾਨੂੰ ਵੀ ਆ, ਫਿਰ ਤੁਸੀਂ ਅੱਧੇ ਪੈਸੇ ਪਾਓ ਵਿੱਚ।
ਮੈਂ ਭਾਜੀ ਇਹਨਾਂ ਨੂੰ ਇਹ ਵੀ ਕਿਹਾ ਸੀ ਵੀ ਅਸੀਂ ਪੈਸੇ ਪਾ ਦਿੰਦੇ ਹਾਂ, ਕੋਈ ਗੱਲ ਨਹੀਂ, ਨਿਸ਼ਾਨਦੇਹੀ ਲੈ ਲਓ, ਪਰ ਨਿਸ਼ਾਨਦੇਹੀ ਕਰਵਾਈ ਗਈ ਭਾਜੀ, ਇਹਨਾਂ ਦਾ ਇੱਥੇ ਆਉਂਦਾ ਹੀ ਨਹੀਂ। ਸਾਰਿਆਂ ਬੰਦਿਆਂ ਨੇ ਸਾਈਨ ਕਰਤੇ, ਪੰਚਾਇਤ ਨੇ ਵੀ ਸਾਈਨ ਕਰਤੇ, ਇਹਨਾਂ ਸਾਈਨ ਹੀ ਨਹੀਂ ਕੀਤੇ। ਉਹ ਤੇ ਟੋਇਆ ਬਹੁਤ ਪਰਲੇ ਬੰਨੇ ਆਹ ਚੌਦਾਂ ਨੰਬਰ ਇੱਧਰ ਘੁਮਾ ਕੇ ਦਿਖਾਓ, ਆਹ ਜਿਹੜਾ ਬਿਲਡਿੰਗ ਛੱਤੀ ਪਈ ਹੈ ਚੌਦਾਂ ਨੰਬਰ ਆ, ਇਹਨਾਂ ਦਾ ਟੋਇਆ ਤੇਰਾਂ ਨੰਬਰ ਆਉਂਦਾ ਵਾ, ਤੇ ਇਹ ਬਿਲਡਿੰਗ ਦੇ ਪਰਲੇ ਬੰਨੇ ਆਊਗਾ ਤੇਰਾਂ ਨੰਬਰ।
ਤੇ ਇੱਧਰ ਕਿੱਧਰ ਚੌਦਾਂ ਨੰਬਰ ਆ ਜਾਊਗਾ?
ਤੇ ਆਹ ਜਿਹੜਾ ਤੁਹਾਡਾ ਥਾਂ, ਇਹ ਕਿੰਨਾ ਨੰਬਰ ਟੋਇਆ?
ਇਹ ਭਾਈ ਟੋਏ ਦਾ ਨੀਗਾ, ਇਹ ਲਾਲ ਲਕੀਰ ਦੇ ਅੰਦਰ ਆ, ਬਹੁਤ ਪੁਰਾਣਾ ਸਾਡਾ ਘਰੇਲੂ ਹੀ ਥਾਂ ਵਾ, ਵਰਤਦੇ ਜਦੋਂ ਅਸੀਂ।
ਇਹ ਤੁਸੀਂ? ਅੱਛਾ ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਤੁਹਾਡਾ ਕਹਿਣ ਤੋਂ ਭਾਵ ਇਹ ਆ ਕਿ ਤੁਸੀਂ ਹਮਲਾ ਨਹੀਂ ਕੀਤਾ ਇਹਨਾਂ ਤੇ?
ਨਾ ਨਾ ਭਾਜੀ, ਹਮਲਾ ਇਹਨਾਂ ਨੇ ਕੀਤਾ। ਪਹਿਲਾਂ ਇਹਨਾਂ ਦੀਆਂ ਜਨਾਨੀਆਂ ਆਈਆਂ ਵਾ, ਠੀਕ ਆ, ਤੇ ਉਹ ਇੱਥੇ ਕੰਧਾਂ ਕੁੰਧਾਂ ਢਾਹ ਗਈਆਂ ਵਾ, ਤੇ ਫਿਰ ਮੁਲਾਜ਼ਮ ਵੀ ਆਏ, ਮੁਲਾਜ਼ਮਾਂ ਨੇ ਕਿਹਾ ਵੀ
ਤੇ ਨਹੀਂ, ਜਦੋਂ ਇੱਥੇ ਤੁਸੀਂ ਆਏ ਹੋ, ਇੱਥੇ ਉਹ ਆਏ ਆ, ਚਲੋ ਮਨੇਰੇ ਛੇ ਵਜੇ ਦਾ ਟਾਈਮ ਦੱਸਣ ਡਏ ਆ, ਤੇ ਜਦੋਂ ਰੌਲਾ ਪਿਆ ਹੋਊਗਾ, ਰੌਲਾ ਪਿਆ ਆ ਤੇ ਵੀਰ ਜੀ ਫਿਰ ਥਾਣਾ ਤੇ ਆ ਨਾਲ ਦੇ ਦੀ ਕੰਧ ਆ ਥਾਣੇ ਦੀ।
ਹਾਂਜੀ ਹਾਂਜੀ ਆ ਤੇ ਮੁਲਾਜ਼ਮ ਆਏ, ਮੁਲਾਜ਼ਮਾਂ ਨੇ ਆ ਕੇ ਭਾਜੀ ਇਹਨਾਂ ਨੂੰ ਕਿਹਾ, ਇਹ ਜਨਾਨੀ ਆਂਦੀ ਮੈਂ ਥਾਣੇ ਨੂੰ ਕੁਛ ਨਹੀਂ ਜਾਣਦੀ, ਤੇ ਮੁਲਾਜ਼ਮਾਂ ਦੇ ਵੀ ਗੱਲ ਪੈਂਦੀ ਸੀ।
ਹਾਂ,
ਉਹ ਉਹ ਐਸ ਥਾਣੇਦਾਰ ਸਾਹਿਬ ਸੀ ਸਿਕੰਦਰ ਲਾਲ ਸਾਹਿਬ, ਉਹਨਾਂ ਦੇ ਵੀ ਗੱਲ ਪਈ ਏ, ਠੀਕ ਆ। ਇਹ ਤੇ ਮੰਨ ਲਓ ਵੀ ਜਨਾਨੀ ਹੋਣ ਦਾ ਫਾਇਦਾ ਚੁੱਕਣ ਡਏ ਵੀ ਇੱਧਰ ਆਹ ਚੌਦਾਂ ਨੰਬਰ ਵਾ ਤੇ ਇਹਨਾਂ ਦਾ ਤੇਰਾਂ ਨੰਬਰ ਟੋਇਆ ਪੈਂਦਾ ਵਾ।
ਤੇ ਮੈਂ ਇਹ ਗੱਲ ਮੈਂ
ਚੌਦਾਂ ਨੰਬਰ ਦੇ ਇੱਧਰਲੇ ਬੰਨੇ ਇਹਨਾਂ ਦਾ ਟੋਇਆ ਆਉਂਦਾ ਸੀ, ਇੱਥੇ ਨਿਸ਼ਾਨਦੇਹੀ ਹੋਈ ਸੀ, ਕਰਵਾ ਕੇ ਗਏ ਸਾਰੇ, ਪੰਚਾਇਤ ਨੇ ਵੀ ਸਾਈਨ ਕੀਤੇ, ਪਟਵਾਰੀ ਨੇ ਵੀ ਉਦੋਂ, ਇਹਨਾਂ ਨੇ ਸਾਈਨ ਨਹੀਂ ਕੀਤੇ, ਉਦੋਂ ਵੀ ਰੱਟਾ ਪਾ ਕੇ ਝਗੜਾ ਕਰਕੇ ਤੇ ਘਰ ਨੂੰ ਭੱਜ ਗਏ।
ਅੱਛਾ
ਤੇ ਉਧਰ ਸਾਡੇ ਵਾਲੇ ਜਾ ਕੇ ਉੱਦਾਂ ਹੀ ਗੱਲ ਪੈਂਦੇ ਫਿਰਦੇ ਆ, ਤੇ ਉਹ ਵੀ ਤਿੰਨਾਂ ਤਿੰਨਾਂ ਘਰਾਂ ਦੇ, ਇੱਕ ਦੇ ਨਹੀਂ। ਮੰਨ ਲਓ ਜੇ ਟੋਇਆ ਵੀ ਨਿਕਲੂ ਤੇ ਇੱਕ ਘਰ ਦੇ ਗਾੜੀ ਨਿਕਲ ਆਊਗਾ ਇਹਨਾਂ ਦਾ, ਤਿੰਨਾਂ ਘਰਾਂ ਦੇ ਗਾੜੀ ਥੋੜ੍ਹਾ ਨਿਕਲ ਆਊਗਾ। ਸੁਖਵਿੰਦਰ ਸੋਹਣਾ।
ਅਤੇ ਅਸੀਂ ਆਪਣੀ ਕੰਧ ਕਰ ਰਹੇ ਹਾਂ ਅਤੇ ਇਹ ਦੂਜੀ ਪਾਰਟੀ ਵਾਲੇ ਇਹ ਆਏ, ਇਹਨਾਂ ਨੇ ਬੀਬੀਆਂ ਆਪਣੀਆਂ ਗਾੜੀ ਲਾਈਆਂ ਵਾ, ਬੀਬੀਆਂ ਇਹਨਾਂ ਦੀਆਂ ਅੱਗੇ ਲੱਗੀਆਂ ਵਾ ਅਤੇ ਮੁੰਡੇ ਜਿਹੜੇ ਸੀ ਉਹਨਾਂ ਦੇ ਹੱਥ 'ਚ ਡੰਡੇ ਸੀ।
ਅੱਛਾ ਜੀ,
ਇਹ ਡੰਡੇ ਲੈ ਕੇ ਆ ਗਏ ਆ। ਇਹਨਾਂ ਆ ਕੇ ਅਸੀਂ ਇਹਨਾਂ ਨੂੰ ਬੜਾ ਰੋਕਣ ਦੀ ਕੋਸ਼ਿਸ਼ ਕੀਤੀ ਆ। ਇਹਨਾਂ ਆਉਂਦਿਆਂ ਹੀ ਕੰਧ ਢਾਉਣੀ ਸ਼ੁਰੂ ਕਰਤੀ ਸਾਡੀ, ਜਿਹੜੀ ਕੰਧ ਕੀਤੀ ਹੋਈ ਸੀ।
ਅੱਛਾ ਜੀ।
ਅਤੇ ਅਸੀਂ ਇਹਨਾਂ ਨੂੰ ਬੜਾ ਰੋਕਣ ਦੀ ਕੋਸ਼ਿਸ਼ ਕੀਤੀ ਆ ਵੀ ਆਹ ਕੰਧ ਨਾ ਢਾਓ, ਵੀ ਤੁਸੀਂ ਆਪਾਂ ਜਿਹੜੀ ਗੱਲ ਆ ਆਪਾਂ ਥਾਣੇ ਜਾ ਕੇ ਕਰ ਲੈਂਦੇ ਹਾਂ ਜਾਂ ਕਿਤੇ ਬਹਿ ਕੇ ਕਰ ਲੈਂਦੇ ਹਾਂ।
ਹਾਂਜੀ, ਸੌ ਮੀਟਰ ਥਾਣਾ ਨਹੀਂ ਆ ਉੱਥੋਂ, ਲਾਗੇ ਥਾਣਾ ਹੀ। ਹਾਂਜੀ, ਅੱਗੇ ਜੀ।
ਅਤੇ ਉਹਨਾਂ ਨੇ ਬਿਲਕੁਲ ਕੁਛ ਨਹੀਂ ਯਾਨੀ ਕਿ ਸਾਡੀ ਗੱਲ ਸੁਣੀ। ਅਸੀਂ ਰੋਕਦੇ ਰਹੇ ਹਾਂ ਅੱਗੇ ਹੱਥ ਕਰ ਕਰਕੇ, ਅੱਗੇ ਬਾਹਾਂ ਕਰ ਕਰਕੇ ਵੀ ਇਹ ਕੰਧ ਨਾ ਢਾਓ, ਨਾ ਢਾਓ, ਅਤੇ ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਮੰਨੀ ਅਤੇ ਉਹ ਕੰਧ ਢਾਉਂਦੇ ਰਹੇ ਆ।
ਅੱਛਾ ਜੀ,
ਅਤੇ ਮੁੜ ਕੇ ਹੋਰ ਬੰਦੇ ਆਏ ਆ ਅਤੇ ਉਹ ਸਾਡੇ ਆ ਕੇ ਪੈ ਗਏ ਆ। ਇੱਕ ਮੁੰਡੇ ਨੇ ਲਿਆ ਕੇ ਮੇਰੇ, ਇੱਕ ਇਹਨਾਂ ਦਾ ਮੁੰਡਾ ਵਾ ਅਨਮੋਲਦੀਪ ਸਿੰਘ, ਉਹਨੇ ਲਿਆ ਕੇ ਅਤੇ ਮੇਰੇ ਦਾਤਰ ਮਾਰਿਆ ਲੱਤ 'ਤੇ, ਮੇਰੇ ਆਹ ਲੱਤ 'ਤੇ ਆਹ ਦਾਤਰ ਮਾਰਿਆ ਉਹਨੇ।
ਅੱਛਾ ਜੀ, ਕਿੱਥੇ ਦਿਖਾਓ?
ਆਹ ਵੇਖਿਓ ਜੀ, ਮੇਰੇ ਭਾਜੀ ਦੇ ਸੱਤ ਟਾਂਕੇ ਲੱਗੇ ਸੀ।
ਅੱਛਾ ਜੀ।
ਹਾਂਜੀ, ਚੰਗਾ ਡੂੰਘਾ ਮਾਰਿਆ ਇੱਥੇ ਲੱਤ 'ਤੇ।
ਤੇ ਭਾਜੀ ਤੇ ਤੁਸੀਂ, ਦਮਨ ਸਾਹਿਬ, ਤੁਹਾਨੂੰ ਇਸ ਗੱਲ ਦਾ ਵੀ ਪਤਾ ਹੋਣਾ ਕਿ ਉਹਨਾਂ ਨੇ ਜਿਹੜਾ ਐਲੀਗੇਸ਼ਨ ਲਾਇਆ ਕਿ ਜੀ ਇਹਨਾਂ ਨੇ ਦਮਨ ਸਾਹਿਬ ਨੇ ਸੱਟ ਆਪੇ ਆਪਣੇ ਲਾਈ ਹੈ।
ਨਹੀਂ ਭਾਜੀ, ਇਹ ਕਿੱਦਾਂ ਹੋ ਸਕਦਾ? ਆਪੇ ਕੌਣ ਆਪਣੇ ਸੱਟ ਲਾਉਂਦਾ ਜੀ, ਦੱਸੋ?
ਠੀਕ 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 ਹੈ ਜੀ।
ਇਹੋ ਜਿਹੀ ਦਰਦ ਕਿਸੇ ਕੋਲ ਬਰਦਾਸ਼ਤ ਹੁੰਦੀ ਹੈ ਕਿਤੇ? ਹਾਂਜੀ, ਅਸੀਂ ਤਾਂ ਆਪਣਾ ਕੰਮ ਕਰਨ ਡਏ ਹਾਂ, ਅਸੀਂ ਇਹਨਾਂ ਨੂੰ ਰੋਕਣ ਦੀ ਬੜੀ ਕੋਸ਼ਿਸ਼ ਕੀਤੀ ਆ।
ਅਤੇ ਦਮਨ ਜੀ, ਫਿਰ ਜੋ ਐਲੀਗੇਸ਼ਨ ਸੀ ਵੀ ਅਸੀਂ ਜਨਾਨੀਆਂ, ਅਸੀਂ ਇਹਨਾਂ ਨੂੰ ਸੱਟਾਂ ਕਿੱਦਾਂ ਲਾ ਸਕਦੇ ਸਾਂ, ਵੀ ਇਹ ਬੰਦੇ ਸੀਗੇ ਚਾਰ, ਅਸੀਂ ਦੋ ਜਨਾਨੀਆਂ ਸੀਗੀਆਂ, ਜਿਹੜੇ ਇਹਨਾਂ ਦੇ ਸੱਟਾਂ ਲੱਗੀਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਇਹ ਦੋ ਜਨਾਨੀਆਂ ਸੀ ਅਤੇ ਇਹਨਾਂ ਨਾਲ ਚਾਰ ਬੰਦੇ ਤਾਂ ਵੈਸੇ ਹੈਗੇ ਸੀ।
ਠੀਕ ਹੈ ਜੀ,
ਜੇ ਕਹੋ ਤਾਂ ਮੈਂ ਉਹਨਾਂ ਦੇ ਨਾਂ ਦੱਸ ਸਕਦਾ ਤੁਹਾਨੂੰ।
ਦੱਸ ਦਿਓ ਸਰ, ਕੋਈ ਚੱਕਰ ਨਹੀਂ, ਦੱਸੋ।
ਇਹ ਇੱਕ ਮੁੰਡੇ ਦਾ ਨਾਂ ਸੀ ਅਨਮੋਲਦੀਪ ਸਿੰਘ, ਇੱਕ ਮੁੰਡੇ ਦਾ ਨਾਂ ਸੀ ਆਕਾਸ਼ਦੀਪ ਸਿੰਘ, ਤੇ ਇੱਕ ਲੇਡੀਜ਼ ਦਾ ਨਾਂ ਸੀ ਕੁਲਬੀਰ ਕੌਰ, ਇੱਕ ਲੇਡੀਜ਼ ਦਾ ਨਾਂ ਸੀ ਸਰਬਜੀਤ ਕੌਰ, ਇੱਕ ਹੈਗਾ ਸੀ ਜਰਨੈਲ ਸਿੰਘ ਤੇ ਇੱਕ ਹੈਗਾ ਸੀ ਰਘਬੀਰ ਰਣਬੀਰ ਸਿੰਘ।
ਜੀ। ਅੱਛਾ ਜੀ। ਜੀ। ਅੱਛਾ। ਹੂੰ। ਠੀਕ ਹੈ ਜੀ।
ਹਾਂਜੀ, ਤੇ ਹੋਰ ਕੁਛ ਮੁੰਡੇ ਸੀ ਮਗਰ ਜਿਨ੍ਹਾਂ ਨੇ ਮੂੰਹ ਬੰਨੇ ਸੀ, ਉਹਨਾਂ ਕੋਲ ਹਥਿਆਰ ਸੀ। ਉਹਦੇ ਕੋਲ ਹਥਿਆਰ ਲੈ ਕੇ ਇਹਨੇ ਅਨਮੋਲਦੀਪ ਨੇ ਤੇ ਮੇਰੇ ਦਾਤਰ ਮਾਰਿਆ।
ਅੱਛਾ ਜੀ। ਪਰ ਮੈਨੂੰ ਮਤਲਬ ਮੇਨ ਗੱਲ ਇੱਕ ਦੱਸੋ ਨਾ ਕਿ ਤੁਸੀਂ ਇੰਨੇ ਚਿਰ ਦਾ ਅੱਜ ਚੱਲਿਆ ਆਉਂਦਿਆ ਕੰਮ ਤੇ ਤੁਹਾਨੂੰ ਹੁਣੇ ਨੀਹਾਂ ਕਰਨ ਦੀ ਜਾਂ ਕੰਧਾਂ ਕਰਨ ਦੀ ਕੀ ਲੋੜ ਪੈ ਗਈ ਹੈ?
ਇਹ ਭਾਜੀ ਗੱਲ ਇੱਦਾਂ ਜੀ, ਇਹ ਇਹ ਜਦੋਂ ਆਉਂਦੇ ਸੀ ਆ ਹੁਣ ਜੇ ਆ ਕੇ ਲਾਗੇ ਜੇ, ਇਹ ਉੱਥੇ ਕੂੜਾ ਸੁੱਟ ਕੇ ਚਲੇ ਜਾਂਦੇ ਸੀ।
ਅੱਛਾ ਜੀ।
ਤੇ ਇਹ ਥਾਂ ਕਾਫੀ ਚਿਰ ਦਾ ਸਾਡੇ ਕੋਲ ਹੈ, ਕਾਫੀ ਚਿਰ ਦਾ ਇਹ ਥਾਂ ਮੁੱਲ ਲਿਆ ਵਾ ਤੇ ਮੈਂ ਹੀ ਮੁੱਲ ਲਿਆ, ਮੇਰੇ ਨਾਂ 'ਤੇ ਹੀ ਆ।
ਅੱਛਾ ਜੀ। ਅੱਛਾ ਜੀ।
ਇਹਦੇ ਸਾਡੇ ਕੋਲ ਪ੍ਰੂਫ ਵੀ ਹੈਗੇ ਆ, ਜੇ ਕਹੋ ਤਾਂ ਮੈਂ ਪ੍ਰੂਫ ਹੁਣੇ ਤੁਹਾਨੂੰ ਦਿਖਾ ਦਿੰਦਾ।
ਦੇਖਾਂਗੇ।
ਹਾਂਜੀ, ਤੇ ਭਾਜੀ ਅਸੀਂ ਇੱਥੇ ਕਾਫੀ ਮਿੱਟੀ ਪਾਈ ਆ, ਅਸੀਂ ਇੱਥੇ ਤਿੰਨ ਸੌ ਟਰਾਲੀਆਂ ਘੱਟ ਤੋਂ ਘੱਟ ਮਿੱਟੀ ਪਾਈ ਆ, ਤੇ ਉਹ ਵੀ ਅਸੀਂ ਤਿੰਨ ਟਰਮਾਂ 'ਚ ਪਾਈ ਆ ਰੁਕ ਰੁਕ ਕੇ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਵੀ ਇੱਥੇ ਦੱਸੋ ਵੀ ਮਿੱਟੀ ਕਿੱਥੋਂ ਪੈ ਗਈ, ਇਹ ਕਿਹੜਾ ਸਮਾਨ ਤੋਂ ਡੇਪੀ ਆ? ਜੇ ਕਿਸੇ ਨੇ ਪਾਈ ਆ ਤਾਂ ਪਈ ਆ। ਤੇ ਉਦੋਂ ਸਾਨੂੰ ਕਿਸੇ ਨੇ ਨਹੀਂ ਰੋਕਿਆ ਇੱਥੇ, ਨਾ ਪਹਿਲੀ ਵਾਰੀ ਟਰਾ ਮਿੱਟੀ ਪਾਉਣ ਤੋਂ ਕਿਸੇ ਨੇ ਰੋਕਿਆ, ਨਾ ਦੂਜੀ ਵਾਰੀ ਤੇ ਨਾ ਤੀਜੀ ਵਾਰੀ।
ਅੱਛਾ।
ਤੇ ਫਿਰ ਹਿਸਾਬ ਲਾ ਲਓ ਵੀ ਅਸੀਂ ਬੋਰ ਵੀ ਕਰਾਇਆ ਇੱਥੇ, ਉਦੋਂ ਵੀ ਕਿਸੇ ਨੇ ਨਹੀਂ ਸਾਨੂੰ ਰੋਕਿਆ ਇੱਥੇ।
ਠੀਕ ਹੈ ਜੀ। ਜੀ।
ਫਿਰ ਸਾਡੀ ਮਗਰਲੇ ਬੰਨੇ ਨੀਂਹ ਵੀ ਨਿਕਲੀ ਆ, ਕੰਧ ਵੀ ਹੈਗੀ ਆ, ਤੇ ਫਰੰਟ 'ਤੇ ਵੀ ਸਾਡੀ ਨੀਂਹ ਹੈਗੀ ਸੀ, ਉਹ ਥੱਲੇ ਆ ਗਈ ਮਿੱਟੀ ਦੇ, ਬੈਕ ਸਾਈਡ 'ਤੇ ਵੀ ਹੈਗੀ ਆ।
ਜੀ। ਅੱਛਾ ਜੀ।
ਹਾਂਜੀ
ਹੁਣ ਲਾਸਟ ਇੱਕ ਵਾਰੀ ਮਤਲਬ ਸੋਚ ਸਮਝ ਕੇ ਥੋੜ੍ਹਾ ਜਵਾਬ ਦੇ ਦਿਓ ਕਿ ਤੁਹਾਡੇ ਤੁਸੀਂ ਜੋ ਮੈਨੂੰ ਬਿਆਨ ਦਿੱਤਾ ਕਿ ਅਸੀਂ ਇਹਨਾਂ ਦੇ ਸੱਟ ਨਹੀਂ ਲਾਈ, ਇਹ ਪੰਦਰਾਂ ਵੀਹ ਜਾਣੇ ਸੀਗੇ, ਇਹ 'ਚ ਕਿੰਨੀ ਕੁ, ਇੱਕ ਮੌਕਾ ਹੋਰ ਮੈਂ ਤੁਹਾਨੂੰ ਦਿੰਦਾ ਸਪਸ਼ਟੀਕਰਨ ਦੇਣ ਦਾ, ਕੁਝ ਕਹਿਣਾ ਚਾਹੁੰਦੇ ਹੋ ਤਾਂ ਦੱਸੋ।
ਭਾਜੀ, ਇਹ ਪੂਰਾ ਸੱਚ ਆ, ਇਹਦੇ ਵਿੱਚ ਕੋਈ ਝੂਠ ਨਹੀਂ ਆ।
ਠੀਕ ਹੈ।
ਇਹ ਬਿਲਕੁਲ ਆਏ ਸੀ, ਇਹ ਆਏ ਵੀ ਇਸੇ ਨੀਤ ਨਾਲ ਹੀ। ਜੇ ਉੱਦਾਂ ਹੋਰ ਕੋਈ ਗੱਲ, ਜੇ ਉੱਦਾਂ ਗੱਲ ਕਰਨੀ ਹੁੰਦੀ, ਇਹਨਾਂ ਨੂੰ ਕਿੰਨੀ ਵਾਰੀ ਮੈਂ ਕਹਿੰਦਾ ਰਿਹਾ ਮੇਰੇ ਕੋਲ ਪ੍ਰੂਫ ਹੈਗੇ ਆ ਉਹ, ਪਰ ਮੈਂ ਅਜੇ ਤੁਹਾਨੂੰ ਨਹੀਂ ਦੇ ਸਕਦਾ ਪ੍ਰੂਫ।
ਅੱਛਾ।
ਉਹ ਮੈਂ ਪ੍ਰੂਫ ਜਦੋਂ ਉੱਤੇ ਉੱਪਰ ਗੱਲ ਹੋਊਗੀ, ਜਿੱਥੇ ਸਾਰੀ ਗੱਲਬਾਤ ਹੋਊਗੀ, ਉੱਥੇ ਮੈਂ ਪ੍ਰੂਫ ਪੇਸ਼ ਕਰੂੰਗਾ।
ਮੈਂ
ਇੱਦਾਂ ਮੈਂ ਤੁਹਾਨੂੰ ਨਹੀਂ ਉਹ ਪ੍ਰੂਫ ਦੇ ਸਕਦਾ।
ਮਤਲਬ ਤੁਹਾਡੇ ਕੋਲ ਪ੍ਰੂਫ ਹੈਗਾ?
ਹਾਂਜੀ, ਮੇਰੇ ਕੋਲ ਪ੍ਰੂਫ ਪਏ।
ਚਲੋ ਮੈਂ ਇਹਨੇ ਸਰ ਔਨ ਕੈਮਰਾ ਇਹ ਗੱਲ ਦੱਸ ਦਿਓ ਕਿ ਜਦੋਂ ਮਤਲਬ ਤੁਸੀਂ ਜੇ ਤੁਹਾਡੇ ਕੋਲ ਵਾਕਈ ਪ੍ਰੂਫ ਹੈਗਾ ਜਾਂ ਤਾਂ ਤੁਸੀਂ ਉਦੋਂ ਪੇਸ਼ ਕਰੋਗੇ? ਚਲੋ ਮੈਂ ਮੈਂ ਇਹ ਨਹੀਂ ਕਹਿੰਦਾ ਕਿ ਮੈਨੂੰ ਦਿਓ ਜਾਂ ਮੈਨੂੰ ਦਿਖਾਓ, ਠੀਕ ਹੈ ਜੀ, ਮਤਲਬ ਤੁਸੀਂ ਉਦੋਂ ਦਿਖਾਓਗੇ
ਹਾਂਜੀ, ਅਸੀਂ ਉਦੋਂ ਪੇਸ਼ ਕਰਾਂਗੇ। ਹਾਂਜੀ ਹਾਂਜੀ, ਅਸੀਂ ਉਦੋਂ ਪ੍ਰੂਫ ਪੇਸ਼ ਕਰਾਂਗੇ।
ਔਨ ਕੈਮਰਾ ਇਹ ਗੱਲ ਤੁਸੀਂ ਉਹ ਵਾਲਾ?
ਔਰ ਜਿਹੜਾ ਉਹ ਥਾਂ ਜਿਹਦਾ ਇਹ ਲੜਦੇ ਆ, ਕਹਿੰਦੇ ਵੀ ਸਾਡਾ ਥਾਂ ਵਾ, ਇਹ ਜਿਹੜਾ ਮੈਂ ਮੁੱਲ ਲਿਆ, ਇਹ ਉਹਦੇ ਕਾਗਜ਼ ਆ।
ਅੱਛਾ ਜੀ। ਅੱਛਾ ਜੀ।
ਹਾਂਜੀ, ਆਹ ਵੇਖ ਸਕਦੇ ਜੀ ਤੁਸੀਂ।
ਅੱਛਾ ਜੀ, ਅਤੇ ਦੂਸਰਾ ਕਾਗਜ਼?
ਹਾਂਜੀ, ਇਹ ਦੂਜਾ ਕਾਗਜ਼ ਆ ਭਾਜੀ। ਇਹ ਜਦੋਂ ਪਹਿਲਾਂ ਕਈ ਵਾਰੀ ਨਿਸ਼ਾਨਦੇਹੀ ਹੋ ਚੁੱਕੀ ਇਸ ਥਾਂ ਦੀ।
ਅੱਛਾ ਜੀ।
ਇਹ ਜਿਹੜੀ ਜਗ ਇਹ ਜਿਹੜਾ ਇਹ ਕਹਿੰਦੇ ਨਾ ਵੀ ਸਾਡਾ ਥਾਂ, ਇਹਦੀ ਕਈ ਵਾਰੀ ਨਿਸ਼ਾਨਦੇਹੀ ਹੋ ਚੁੱਕੀ ਆ।
ਹਾਂਜੀ। ਅੱਛਾ।
ਅਤੇ ਇਹ ਆਹ ਬਾਅਦ 'ਚ ਮੁੜ ਕੇ ਫਿਰ ਬਾਅਦ 'ਚ ਇਹਨਾਂ ਨੂੰ ਫਿਰ ਥਾਣੇ ਵੱਲੋਂ ਪੰਚਾਇਤ ਸਾਡੀ ਇਕੱਠੀ ਹੋਈ ਸੀ, ਇਹ ਵੀ ਕੋਈ ਬੰਦੇ ਲੈ ਕੇ ਆਏ ਸੀ, ਅਤੇ ਥਾਣੇ ਵਾਲਿਆਂ ਨੇ ਇਹਨਾਂ ਨੂੰ ਇੱਕ ਮਹੀਨੇ ਦਾ ਟਾਈਮ ਦਿੱਤਾ ਵੀ ਤੁਸੀਂ ਇੱਕ ਮਹੀਨੇ ਦੇ ਵਿੱਚ ਨਿਸ਼ਾਨਦੇਹੀ ਲੈ ਲਓ।
ਅੱਛਾ ਜੀ। ਤਰੀਕ ਦੱਸ ਸਕਦੇ ਹੋ?
ਤਰੀਕ ਤੁਹਾਨੂੰ ਮੈਂ ਦੱਸ ਸਕਦਾ ਵਾਂ ਇੱਕ ਨੌ ਚੌਵੀ, ਇੱਕ ਨੌ ਚੌਵੀ ਦਾ ਇਹ ਇਕਰਾਰਨਾਮਾ ਆਵੇ ਥਾਣੇ ਵਾਲਿਆਂ ਦਾ।
ਇਹ ਥਾਣੇ ਇਹ ਥਾਣੇ ਲਿਖਿਆ ਗਿਆ ਸੀ, ਉੱਥੇ ਸਾਰੇ ਜਾਣੇ ਪਿੰਡ ਦੇ ਜਿਹੜੇ ਮੋਹਤਬਾਰ ਬੰਦੇ ਹਾਜ਼ਰ ਹੋਏ ਸੀ।
ਅੱਛਾ, ਇਹ ਇਹ ਤਾਂ ਲਿਖਣ ਦੀ ਤਰੀਕ ਆ ਗਈ ਨਾ, ਤੇ ਸਮਾਂ ਕਿੰਨਾ ਦਿੱਤਾ ਸੀ ਇਹਨਾਂ ਨੇ?
ਹਾਂਜੀ, ਇਹ ਲਿਖਣ ਸਮਾਂ ਉਹਨਾਂ ਪੂਰਾ ਇੱਕ ਮਹੀਨੇ ਦਾ ਦਿੱਤਾ ਸੀ।
ਤੀਹ ਦਿਨ ਦਾ।
ਹਾਂਜੀ, ਆਵੇ ਤੀਹ ਨੌ ਚੌਵੀ ਤੱਕ।
ਅੱਛਾ ਜੀ,
ਹਾਂਜੀ, ਤੀਹ ਨੌ ਚੌਵੀ ਤੱਕ ਆਵੇ ਇਹਨਾਂ ਦੇ ਸਾਰਿਆਂ ਦੇ ਸਾਈਨ ਹੋਏ, ਇਹ ਸਾਡੇ ਵੀ ਸਾਈਨ ਹੋਏ, ਇਹਨਾਂ ਦੇ ਵੀ ਸਾਈਨ ਹੋਏ, ਸਾਰਿਆਂ ਦੇ ਸਿਗਨੇਚਰ ਹੋਏ ਥੱਲੇ।
ਅੱਛਾ ਜੀ।
ਇ- ਇਸ ਤੋਂ ਬਾਅਦ 'ਚ ਕੋਈ ਵੀ ਉੱਥੇ ਵੜਿਆ ਨਹੀਂ ਆ, ਨਾ ਇਹਨਾਂ 'ਚੋਂ ਕੋਈ ਥਾਣੇ ਗਿਆ। ਅਸੀਂ ਜਾ ਕੇ ਪੁੱਛਦੇ ਰਹੇ ਹਾਂ ਵੀ ਕੋਈ ਆਇਆ, ਉਹ ਕਹਿੰਦੇ ਕੋਈ ਨਹੀਂ ਆਇਆ।